ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਹਾਂ, ਇਹ ਸਾਖੀ ਜਨਮ ਸਾਖੀ ਭਾਈ ਬਾਲੇ ਜੀ ਦੇ ਵਿੱਚ ਅੰਕਿਤ ਹੈ ਤੇ ਇਹ ਸਾਖੀ ਨੂੰ ਪ੍ਰੇਮ ਤੇ ਪਿਆਰ ਦੇ ਨਾਲ ਸੁਣਨ ਵਾਲਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਤੇ ਆਓ ਸਾਧ ਸੰਗਤ ਜੀ, ਬੜੇ ਪਿਆਰ ਦੇ ਨਾਲ ਇਹ ਸਾਖੀ ਨੂੰ ਸਰਵਣ ਕਰੀਏ। ਤਾਂ ਸ੍ਰੀ ਗੁਰੂ ਨਾਨਕ ਜੀ ਜਾਂਦੇ ਜਾਂਦੇ ਇੱਕ ਜਗ੍ਹਾ ਜਾਏ ਬੈਠੇ ਤੇ ਮਰਦਾਨੇ ਆਖਿਆ, ਗੁਰੂ ਜੀ ਚੌਮਾਸਾ ਇੱਥੇ ਹੀ ਰਹੀਏ। ਤਾਂ ਗੁਰੂ ਆਖਿਆ, ਮਰਦਾਨਾ ਕੋਈ ਪਿੰਡ ਜਾਂ ਸ਼ਹਿਰ ਆਪਸੀ ਤਾਂ ਬੈਠ ਕੇ ਚੌਮਾਸਾ ਕੱਟ ਲਵਾਂਗੇ। ਇਹ ਬਾਤਾਂ ਕਰਦੇ ਕਰਦੇ ਇੱਕ ਨਗਰ ਆਇਆ। ਉਸ ਨਗਰ ਦੇ ਬਾਹਰ ਇੱਕ ਕੋਸ ਪਰ ਜਾਏ ਬੈਠੇ ਅਤੇ ਉਸ ਸ਼ਹਿਰ ਵਿੱਚ ਇੱਕ ਖੱਤਰੀ ਦਾ ਬਾਗ ਸੀ। ਪਰ ਇੱਕ ਦਿਨ ਉਹ ਖੱਤਰੀ ਬਾਹਰ ਜੋ ਆਇਆ ਤੋ ਕਿਆ ਦੇਖੇ ਜੋ ਸਾਧ ਬੈਠੇ ਹਨ। ਉਸ ਖੱਤਰੀ ਗੁਰੂ ਜੀ ਦੇ ਅੱਗੇ ਮੱਥਾ ਟੇਕਿਆ ਤੇ ਬੈਠ ਗਿਆ। ਘੜੀ ਕੁ ਬੈਠ ਕਰ ਆਪਣੇ ਘਰ ਕੋ ਚਲਾ ਗਿਆ। ਇਸੇ ਤਰ੍ਹਾਂ ਉਸ ਦਾ ਨੇਮ ਹੋ ਰਿਹਾ ਕਿ ਰੋਜ਼ ਸ੍ਰੀ ਗੁਰੂ ਜੀ ਕਾ ਦਰਸ਼ਨ ਕਰਨ ਜਾਵੇ। ਉਸ ਦਾ ਇੱਕ ਹਮਸਾਇਆ ਸੀ, ਉਸ ਨੇ ਉਸ ਨੂੰ ਕਿਹਾ, ਭਾਈ ਤੂੰ ਕਿੱਥੇ ਜਾਂਦਾ ਹੈ? ਉਸ ਨੇ ਆਖਿਆ, ਭਾਈ ਇੱਕ ਸੰਤ ਹਨ, ਉਹਨਾਂ ਦੇ ਦਰਸ਼ਨ ਕਰਨ ਜਾਂਦਾ ਹਾਂ। ਉਸ ਨੇ ਕਿਹਾ, ਭਾਈ ਮੈਨੂੰ ਵੀ ਲੈ ਚੱਲ। ਅੱਗੋਂ ਉਸ ਨੇ ਕਿਹਾ, ਭਾਈ ਜੇਕਰ ਤੇਰੀ ਸਰਧਾ ਹੈ ਤਾਂ ਤੂੰ ਵੀ ਚਲਿਆ ਚੱਲ। ਤਾਂ ਉਹ ਖੱਤਰੀ ਵੀ ਉਸ ਦੇ ਨਾਲ ਤੁਰ ਪਿਆ। ਪਰ ਉਹ ਤਾਂ ਰੋਜ਼ ਦਾ ਨੇਮੀ ਗੁਰੂ ਜੀ ਦੇ ਦਰਸ਼ਨ ਕੋ ਆਇਆ ਤੇ ਉਹ ਦੂਜਾ ਜੋ ਰੰਡੀ ਦੇ ਘਰ ਜਾਏ ਵੜਿਆ, ਉਸ ਦੇ ਨਾਲ ਮੁਲਾਕਾਤ ਹੋ ਗਈ। ਜੋ ਉਹ ਸਿੱਖ ਸੀ ਉਸ ਨੇ ਇਹ ਨੇਮ ਕੀਤਾ ਹੋਇਆ ਸੀ ਕਿ ਬਗੈਰ ਸਤਿਗੁਰੂ ਦੇ ਦਰਸ਼ਨ ਤੋਂ ਹੋਰ ਕੁਛ ਨਹੀਂ ਮੰਗਣਾ। ਤੇ ਹੱਟੀ ਥੀ ਰੋਜ਼ ਇਕੱਠੇ ਤੁਰਨ ਤਾਂ ਉਹ ਗੁਰੂ ਜੀ ਪਾਸ ਜਾਏ ਤਾਂ ਉਹ ਰੰਡੀ ਦੇ ਗ੍ਰਹਿ ਮੇਂ ਜਾਵੇ। ਜਾਂ ਕਿਤਨੇ ਹੀ ਦਿਨ ਹੋ ਗਏ ਇਹ ਕਰਦਿਆਂ, ਤਾਂ ਉਸ ਨੇ ਉਹ ਰੰਡੀ ਦੇ ਗ੍ਰਹਿ ਮੇਂ ਜੋ ਜਾਂਦਾ ਸੀ, ਉਸ ਨੇ ਆਪਣੇ ਚਿੱਤ ਵਿੱਚ ਵਿਚਾਰ ਕੀਤੀ, ਭਾਈ ਮੈਂ ਤਾਂ ਕੁਕਰਮ ਕਰਨ ਜਾਂਦਾ ਤੇ ਇਹ ਆਪਣੇ ਗੁਰੂ ਦੇ ਦਰਸ਼ਨ ਕਰਨ ਜਾਂਦਾ ਹੈ, ਪਰ ਇਸ ਦੇ ਨਾਲ ਕੋਈ ਬਾਤ ਕਰੀਏ। ਤਾਂ ਉਸ ਨੇ ਉਸ ਗੁਰੂ ਦੇ ਦਰਸ਼ਨ ਕਰਨ ਵਾਲੇ ਸਿੱਖ ਨੂੰ ਆਖਿਆ, ਤੂੰ ਭਾਈ ਗੁਰੂ ਕੇ ਦਰਸ਼ਨ ਨੂੰ ਜਾਂਦਾ ਹੈ, ਤੇ ਮੈਂ ਕੁਕਰਮ ਕਰਨ ਜਾਂਦਾ ਹਾਂ, ਪਰ ਅੱਜ ਤੇਰੀ ਮੇਰੀ ਇੱਕ ਸ਼ਰਤ ਹੋਈ ਕਿ ਜੇ ਮੈਂ ਪਹਿਲੋਂ ਆ ਜਾਵਾਂ, ਕਿ ਜੇ ਮੈਂ ਅੱਗੋਂ ਆਵਾਂ ਤਾਂ ਇਸ ਜਗ੍ਹਾ ਬੈਠਾਂ, ਜੇ ਤੂੰ ਅੱਗੋਂ ਆਵੇਂ ਤਾਂ ਇੱਥੇ ਆ ਬੈਠਣਾ। ਦੋਵੇਂ ਇਹ ਕਰਾਰ ਕਰਕੇ ਆਪਣੇ ਆਪਣੇ ਨੇਮ ਨੂੰ ਗਏ। ਉਹ ਜਦ ਗਿਆ ਤਾਂ ਉਹ ਰੰਡੀ ਘਰ ਨਹੀਂ ਸੀ। ਉਹ ਵਿਚਾਰਾ ਦਿਲਗੀਰ ਹੋਏ ਕਰ ਵਾਪਸ ਆਪਣੇ ਟਿਕਾਣੇ ਪਰ ਆਏ ਬੈਠਾ, ਪਰ ਬੜਾ ਫਿਕਰ ਨਾਲ ਬੈਠ ਕਰ ਲੱਗਾ ਧਰਤੀ ਖੋਦਣੇ। ਤੇ ਸਾਧ ਸੰਗਤ, ਖੋਦਦਿਆਂ ਖੋਦਦਿਆਂ ਇੱਕ ਚਟੂਰਾ ਨਿਕਲ ਆਇਆ। ਉਸ ਖੋਲ ਕੇ ਦੇਖਿਆ ਤੇ ਇੱਕ ਮੋਹਰ ਹੈ ਸੋਨੇ ਦੀ ਤੇ ਹੋਰ ਸਭ ਕੋਲੇ ਭਰੇ ਹੋਏ ਹਨ। ਤੇ ਉਹ ਵਿਚਾਰਾ ਜਬ ਸ੍ਰੀ ਗੁਰੂ ਜੀ ਦੇ ਪਾਸੋਂ ਮੱਥਾ ਟੇਕ ਕੇ ਚੱਲਿਆ ਤੇ ਰਸਤੇ ਵਿੱਚ ਉਸ ਨੂੰ ਇੱਕ ਕੰਡਾ ਲੱਗਾ, ਪਰ ਉਹ ਵਿਚਾਰਾ ਆਪਣਾ ਕੱਪੜਾ ਫਾੜ ਕੇ ਪੈਰ ਤੇ ਬੰਨ੍ਹ ਕੇ ਹੌਲੀ ਹੌਲੀ ਉੱਥੇ ਆਇਆ। ਇੱਕ ਜੁੱਤੀ ਚੜ੍ਹੀ ਔਰ ਇੱਕ ਜੁੱਤੀ ਬੰਨੀ ਹੋਈ। ਤਾਂ ਉਸ ਨੇ ਦੇਖ ਕਰ ਦੂਜੇ ਨੇ ਆਖਿਆ, ਭਾਈ ਦੂਜੀ ਜੁੱਤੀ ਕਿਉਂ ਨਹੀਂ ਚੜ੍ਹਦਾ? ਤਾਂ ਉਸ ਨੇ ਆਖਿਆ, ਭਾਈ ਜੀ ਮੇਰੇ ਪੈਰ ਵਿੱਚ ਕੰਡਾ ਚੁੱਭਿਆ ਹੈ। ਉਸ ਨੇ ਅੱਗੋਂ ਮਸਕਰੀ ਕੀਤੀ, ਦੇਖ ਭਾਈ ਮੈਨੂੰ ਤਾਂ ਮੋਹਰ ਲੱਭੀ ਹੈ, ਤੈਨੂੰ ਕੰਡਾ ਚੁੱਭਿਆ ਹੈ। ਮੈਂ ਜਾਂਦਾ ਹਾਂ ਰੰਡੀ ਦੇ ਪਾਪ ਕਰਨ ਤੇ ਤੂੰ ਜਾਂਦਾ ਹੈ ਸਾਧੂ ਕਾ ਦਰਸ਼ਨ ਕਰਨ, ਅਤੇ ਇਹ ਕਿਆ ਹੁਆ ਹੈ? ਤੇ ਫਿਰ ਉਹਨਾਂ ਦੋਵਾਂ ਇਕੱਠੇ ਹੋਏ ਸ੍ਰੀ ਗੁਰੂ ਜੀ ਪਾਸ ਜਾਏ ਕਰ ਆਪਣੀ ਹਕੀਕਤ ਕਹੀ ਤੇ ਸ੍ਰੀ ਗੁਰੂ ਜੀ ਉਹਨਾਂ ਦੀ ਵਾਰਤਾ ਸੁਣਕਰ ਕਹਿਣ ਲੱਗੇ, ਭਾਈ ਚੁੱਪ ਕਰ ਰਹੋ। ਉਹਨਾਂ ਨੇ ਹੱਥ ਜੋੜ ਕਰ ਆਖਿਆ, ਹੇ ਦੀਨਾਨਾਥ, ਸਾਡਾ ਭਰਮ ਦੂਰ ਕਰੋ। ਤਾਂ ਸ਼੍ਰੀ ਬਾਬੇ ਜੀ ਬਚਨ ਕੀਤਾ, ਭਾਈ ਤੂੰ ਪਿਛਲੇ ਜਨਮ ਇੱਕ ਸਾਧ ਨੂੰ ਇੱਕ ਮੋਹਰ ਦਿੱਤੀ ਸੀ, ਉਹ ਮੋਹਰ ਦੇਣ ਦੀ ਬਦਲੇ ਇਹ ਸਭ ਚਟੂਰਾ ਮੋਹਰਾਂ ਦਾ ਹੋ ਗਿਆ। ਪਰ ਹੁਣ ਜੋ ਤੂੰ ਬਕਾਰ ਕਰਦਾ ਰਿਹਾ, ਜੋ ਤੂੰ ਮਾੜੇ ਕਰਮ ਕਰਦਾ ਰਿਹਾ, ਇਸ ਕਰਕੇ ਸਭ ਮੋਹਰਾਂ ਦੇ ਕੋਲੇ ਹੋ ਗਏ। ਇਹ ਦੂਜਾ ਜੋ ਸਾਡਾ ਦਰਸ਼ਨ ਕਰ ਜਾਂਦਾ ਰਿਹਾ, ਉਸ ਦੇ ਭਾਗਾਂ ਦੇ ਵਿੱਚ ਸੂਲੀ ਲਿਖੀ ਹੋਈ ਸੀ, ਪਰ ਜਿਉਂ-ਜਿਉਂ ਸੇਵਾ ਨੂੰ ਆਉਂਦਾ ਰਿਹਾ ਤਿਉਂ-ਤਿਉਂ ਸੂਲੀ ਦਾ ਕੰਡਾ ਹੋ ਗਿਆ। ਜਦ ਇਹ ਬਚਨ ਸ਼੍ਰੀ ਬਾਬੇ ਜੀ ਦਾ ਸੁਣਿਆ ਤੇ ਉਹ ਦੋਨੇ ਸਿੱਖ ਬਾਬੇ ਨਾਨਕ ਦੇ ਪੈਰਾਂ ਤੇ ਢਹਿ ਪਏ ਤੇ ਗੁਰੂ ਜੀ ਉਹਨਾਂ ਸਿੱਖਾਂ ਪਰ ਕਿਰਪਾ ਦ੍ਰਿਸ਼ਟ ਕਰੀ ਤੇ ਨਾਮ ਦਾ ਉਪਦੇਸ਼ ਕੀਤਾ ਤੇ ਸਿੱਖ ਹੋਏ ਲੱਗੇ ਗੁਰੂ ਗੁਰੂ ਜਪਨ। ਤੇ ਗੁਰੂ ਨਾਨਕ ਬਾਬਾ ਜੀ ਨੇ ਇੱਥੇ ਸ਼ਬਦ ਉਚਾਰਨ ਕੀਤਾ। ਜੋ ਪ੍ਰਾਣੀ ਇਹਨਾਂ ਸ਼ਬਦਾਂ ਦਾ, ਇਸ ਸ਼ਬਦ ਨੂੰ ਉਚਾਰਨ ਕਰੇਗਾ, ਇਹ ਸ਼ਬਦ ਦਾ ਜਾਪ ਕਰੇਗਾ, ਉਸ ਨੂੰ ਮਾਇਆ ਦੀ ਪ੍ਰਾਪਤੀ ਹੋਵੇਗੀ, ਉਸ ਦੇ ਸਾਰੇ ਦੁੱਖ ਦੂਰ ਹੋਣਗੇ। ਰਾਗ ਮਾਰੂ ਮਹੱਲਾ ਪਹਿਲਾ। ਜਿਉ ਜਿਉ ਕਿਰਤ ਚਲਾਵੈ ਤਿਉ ਚਲਹੀ, ਤੋ ਗੁਣ ਨਾਹੀ ਹੰਤ ਹਰੇ। ਰਹਾਉ। ਜਾਲੀ ਰੈਣ ਜਾਲ ਦਿਨ ਹੋਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗੇ ਨਿਤ ਫਾਸੇ, ਛੂਟ ਸਮੂੜੇ ਕਵਨ ਗੁਣੀ। ਕਾਇਆ ਐਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਭਰੇ ਤਿਸ ਉੱਪਰ, ਮਨ ਜਲਿਆ ਸੰਨੀ ਚਿੰਤ ਪਈ। ਪਿਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਕਨਿਹਾ। ਇਕ ਨਾਮ ਅੰਮ੍ਰਿਤ ਤਿਸ ਦੇਵੇ, ਤੋ ਨਾਨਕ ਤ੍ਰਿਸ਼ਟ ਦੇਹਾ। ਪਿਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਕਨਿਹਾ। ਇਕ ਨਾਮ ਅੰਮ੍ਰਿਤ ਤਿਸ ਦੇਵੈ, ਤੋ ਨਾਨਕ ਤ੍ਰਿਸ਼ਟ ਦੇਹਾ। ਤੇ ਇਹ ਉਪਦੇਸ਼ ਦੇ ਕੇ ਗੁਰੂ ਨਾਨਕ ਜੀ ਉਹਨਾਂ ਸਿੱਖਾਂ ਨੂੰ ਤੇ ਇੱਥੋਂ ਚੌਮਾਸਾ ਕਰਕੇ ਆਗੇ ਨੂੰ ਰਮਦੇ ਰਹੇ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਜਨ ਇਹ ਸਾਖੀ ਤੇ ਇਹ ਸ਼ਬਦ ਨੂੰ ਪੜ੍ਹਨਗੇ, ਉਹਨਾਂ ਨੂੰ ਅੰਤਾਂ ਦੇ ਸੁੱਖ ਪ੍ਰਾਪਤ ਹੋਣਗੇ। ਉਹ ਕਦੀ ਦੁੱਖ ਨਹੀਂ ਹੋਵੇਗਾ, ਉਹ ਕਦੀ ਦੁਖੀ ਨਹੀਂ ਹੋਣਗੇ ਤੇ ਮਾਇਆ ਉਹਨਾਂ ਦੀ ਦਾਸਰੀ ਹੋਵੇਗੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਹੀ ਹੁਣ ਸਮਾਪਤੀ ਹੈ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।